ਕਿ Nabha ਜੇਲ੍ਹ ਬ੍ਰੇਕ ਦੇ ਵਿੱਚ ਹੁਣ ਤੱਕ ਛੱਬੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਚਾਰਜ ਸ਼ੀਟ ਕੀਤਾ ਜਾ ਚੁੱਕਾ ਹੈ। ਤਾਂ ਸਾਡੇ ਸਹਿਯੋਗੀ ਭਾਰਤ ਭੂਸ਼ਣ ਪਟਿਆਲਾ ਤੋਂ ਲਾਈਵ ਜੁੜ ਚੁੱਕੇ ਨੇ, ਉਹਨਾਂ ਨਾਲ ਅਸੀਂ ਜ਼ਿਆਦਾ ਗੱਲਬਾਤ ਕਰਾਂਗੇ। ਭਾਰਤ, ਜੋ ਹੈ ਪੰਜਾਬ ਇਸ ਨੂੰ ਦੇਰ ਰਾਤ ਲਿਆਂਦਾ ਗਿਆ ਰਮਨਜੀਤ ਰੋਮੀ ਨੂੰ ਤੇ ਡਿਊਟੀ ਮੈਜਿਸਟ੍ਰੇਟ ਅੱਗੇ ਪੇਸ਼ ਕੀਤਾ ਗਿਆ, ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਹੋਰ ਕੀ ਕੁਝ ਅਪਡੇਟ ਹੈ?
ਜੀ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਰੋਮੀ, ਰਮਨਜੀਤ ਰੋਮੀ ਜੋ ਕਿ ਮੋਸਟ ਵਾਂਟਡ ਸੀਗਾ ਔਰ ਇਹ ਜਿਹੜਾ ਪੂਰਾ ਸਾਜ਼ਿਸ਼ ਕਰਤਾ ਸੀਗਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਜੇਲ੍ਹ ਬ੍ਰੇਕ ਕਾਂਡ ਹੋਈ ਹੈਗੀ ਆ, ਉਸ ਦੀ ਜਿਹੜੀ ਹੈ ਇਹ ਸਾਜ਼ਿਸ਼ ਰਮਨਜੀਤ ਰੋਮੀ ਦੁਆਰਾ ਇਹ ਘੜੀ ਗਈ ਸੀਗੀ। ਸੋ ਇਹ ਤੁਹਾਨੂੰ ਦੱਸ ਦੇਣਾ ਚਾਹੁੰਦੇ ਹੈਗੇ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦਿਨ ਐਤਵਾਰ ਤਕਰੀਬਨ ਸਵੇਰੇ ਸਾਢੇ ਅੱਠ ਤੋਂ ਪੌਣੇ ਨੌਂ ਦੇ ਵਿੱਚ ਦਾ ਇਹ ਘਟਨਾਕ੍ਰਮ ਸੀਗਾ ਜਿਸ ਨੂੰ ਇਹਨਾਂ ਨੇ ਅੰਜਾਮ ਦਿੱਤਾ। ਤਕਰੀਬਨ ਪੰਦਰਾਂ ਤੋਂ ਸੋਲਾਂ ਏ ਕਲਾਸ ਗੈਂਗਸਟਰ ਕਿਸ ਤਰ੍ਹਾਂ ਦੇ ਨਾਲ Nabha ਮੈਕਸਿਮਮ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਲਗਾਤਾਰ ਐਂਟਰ ਹੁੰਦੇ ਨੇ, ਤਾਬੜਤੋੜ ਗੋਲੀਆਂ ਕਰ ਚਲਾਉਂਦੇ ਨੇ। ਗੋਲੀਆਂ ਚਲਾਉਣ ਤੋਂ ਬਾਅਦ ਜਿਹੜੇ ਨੇ ਦੋ ਅੱਤਵਾਦੀ ਹਰਮਿੰਦਰ ਸਿੰਘ ਮਿੰਟੂ ਅਤੇ ਕਸ਼ਮੀਰ ਦਲਵੱਟੀ ਅਤੇ ਇਹਨਾਂ ਨਾਲ ਚਾਰ ਗੈਂਗਸਟਰ ਜਿਨ੍ਹਾਂ ਵਿੱਚ ਵਿੱਕੀ ਗੌਂਡਰ, ਗੁਰਪ੍ਰੀਤ ਸੇਖੋਂ, ਨੀਟਾ ਦਿਓਲ ਅਤੇ ਅਮਨਦੀਪ ਟੁੰਡੀਆਂ, ਇਹਨਾਂ ਨੂੰ ਜਿਹੜਾ ਹੈਗਾ ਉੱਥੋਂ ਬੜੀ ਆਸਾਨੀ ਨਾਲ ਛੁਡਾ ਕੇ ਫਰਾਰ ਹੋ ਜਾਂਦੇ ਨੇ। ਔਰ ਜਦੋਂ ਪੁਲਿਸ ਨੂੰ ਇਸ ਚੀਜ਼ ਦੀ ਭਿਣਕ ਲੱਗਦੀ ਹੈਗੀ ਆ, ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈਗੀ ਆ। ਸੋ ਇੰਨੀ ਛੋਟੇ ਟਾਈਮ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਐਡਾ ਵੱਡਾ ਜਿਹੜਾ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਮਾਸਟਰ ਮਾਈਂਡ ਸੀਗਾ ਰਮਨਜੀਤ ਸਿੰਘ ਰੋਮੀ, ਕਿਉਂਕਿ ਰਮਨਜੀਤ ਸਿੰਘ ਰੋਮੀ ਇੱਕ ਇਹੋ ਜਿਹਾ ਸ਼ਖਸ ਰਿਹਾ ਹੈਗਾ ਕਿ ਇਹਨੇ ਪੂਰੀ ਇਹ ਵਿਉਂਤਬੰਦੀ ਜਿਹੜੀ ਹੈਗੀ ਆ ਵਿੱਕੀ ਗੌਂਡਰ ਦੇ ਨਾਲ ਔਰ ਗੁਰਪ੍ਰੀਤ ਸੇਖੋਂ ਨਾਲ ਇਹ ਜਿਹੜੀ ਵਿਉਂਤਬੰਦੀ ਇੱਧਰ ਜੇਲ੍ਹ ਦੇ ਵਿੱਚ ਜਾ ਕੇ ਰਚੀ ਸੀਗੀ। ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਪੰਜਾਬ ਪੁਲਿਸ ਨੂੰ ਹਾਂਗਕਾਂਗ ਤੋਂ ਇਹ ਵੱਡੀ ਕਾਮਯਾਬੀ, ਪਹਿਲੀ ਵਾਰੀ ਜਿਹੜਾ ਹੈਗਾ ਵੱਡੀ ਕਾਮਯਾਬੀ ਮਿਲੀ ਹੈਗੀ ਕਿ ਵਿਦੇਸ਼ ਤੋਂ ਬਾਹਰੋਂ ਜਿਹੜਾ ਹੈਗਾ ਪੰਜਾਬ ਦੇ ਮੁੜ ਲਿਆਂਦਾ ਗਿਆ ਹੈਗਾ ਇਹਨਾਂ ਨੂੰ। ਜਿਹੜਾ ਹੈਗਾ ਰਮਨਜੀਤ ਰੋਮੀ ਜਿਹੜਾ ਹੈਗਾ ਮੋਸਟ ਵਾਂਟਡ ਸੀਗਾ। ਸੋ ਪੁਲਿਸ ਦੇ ਪ੍ਰਯਤਨਾਂ ਸਦਕਾ ਔਰ ਪੁਲਿਸ ਦੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਦਾ ਵੀ ਵੱਡਾ ਵੱਡਾ ਰੋਲ ਇਹਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈਗਾ, ਕਿਉਂਕਿ ਜਿਹੜਾ ਹੈਗਾ ਇਹ ਦੋਨਾਂ ਦੇ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਔਰ ਪੰਜਾਬ ਪੁਲਿਸ ਦੀ ਮੁਸਤੈਦੀ ਦੇ ਨਾਲ ਇਹ ਐਡੇ ਵੱਡੇ ਆਪਰੇਸ਼ਨ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ ਗਿਆ। ਇਹਦੇ ਵਿੱਚ ਏਡੀਐਫ ਦੇ ਜਿਹੜੇ ਨੇ ਸੀਨੀਅਰ ਅਧਿਕਾਰੀ ਗੁਰਮੀਤ ਸਿੰਘ ਚੌਹਾਨ, ਉਹਨਾਂ ਨਾਲ ਵਿਕਰਮ ਸਿੰਘ ਬਰਾੜ ਹੋ ਗਏ ਔਰ ਮਿਸਟਰ ਵਿਰਕ ਹੋ ਗਏ ਔਰ ਜਿੰਨੇ ਵੀ ਤਮਾਮ ਇਹਨਾਂ ਦੇ ਅਫਸਰ ਸੀਗੇ, ਇਹਨਾਂ ਦੇ ਜੁਆਇੰਟ ਆਪਰੇਸ਼ਨ ਜਿਹੜਾ ਬਹੁਤ ਵਧੀਆ ਰਿਹਾ। ਔਰ ਇਸ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਅਫਸਰਾਂ ਨੇ ਇੱਕ ਗੱਲ ਜ਼ਰੂਰ ਕਹਿ ਦਿੱਤੀ ਹੈਗੀ ਆ ਕਿ ਦੋਸ਼ੀ ਜਿੰਨੇ ਮਰਜ਼ੀ ਚਲਾਕ ਹੋਣ, ਜਿੰਨੇ ਮਰਜ਼ੀ ਸ਼ਾਤਰ ਹੋਣ, ਚਾਹੇ ਵਿਦੇਸ਼ਾਂ 'ਚ ਰਹਿਣ, ਪਰ ਜੇਕਰ ਉਹ ਦੋਸ਼ੀ ਨੇ ਤੇ ਉਹਨਾਂ ਨੂੰ ਕਿਸੇ ਵੀ ਹਾਲਾਤ ਦੇ ਵਿੱਚ ਮੁੜ ਪੰਜਾਬ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਗਰਬਾਂ ਤੱਕ ਪਹੁੰਚਿਆ ਜਾਊਗਾ। ਉਸ ਦਾ ਹੀ ਜਿਹੜਾ ਹੈਗਾ ਇੱਕ ਅਸਰ ਜਿਹੜਾ ਦੇਖਣ ਨੂੰ ਮਿਲਿਆ ਹੈਗਾ। ਅੱਜ ਸਿਰਫ ਜਿਹੜਾ ਤਕਰੀਬਨ ਸਵੇਰੇ ਤੜਕਸਾਰ ਸਾਢੇ ਤਿੰਨ ਵਜੇ Nabha ਦੇ ਜਿਹੜਾ ਹੈਗਾ ਡਿਊਟੀ ਮੈਜਿਸਟ੍ਰੇਟ ਕੋਲ ਪਹੁੰਚੇ। ਸੋ ਡਿਊਟੀ ਮੈਜਿਸਟ੍ਰੇਟ ਕੋਲ ਜਦੋਂ ਪਹੁੰਚੇ ਤਾਂ ਉਹਨਾਂ ਨੇ ਜਿਹੜਾ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਰਮਨਜੀਤ ਸਿੰਘ ਰੋਮੀ ਨੂੰ ਭੇਜ ਦਿੱਤਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਮੈਜਿਸਟ੍ਰੇਟ ਕੋਲ ਪੇਸ਼ ਕਰਨ ਤੋਂ ਬਾਅਦ ਰਮਨਜੀਤ ਸਿੰਘ ਰੋਮੀ ਦਾ ਜਿਹੜਾ ਹੈਗਾ ਇੱਕ ਮੈਡੀਕਲ ਚੈੱਕਅਪ ਵੀ ਕਰਾਇਆ ਗਿਆ, ਜੋ ਕਿ ਇੱਕ ਕਾਨੂੰਨੀ ਪ੍ਰਕਿਰਿਆ ਹੈਗੀ ਆ, ਉਹ ਪ੍ਰਕਿਰਿਆ ਪੂਰੀ ਕਰਨੀ ਪੈਂਦੀ ਹੈਗੀ ਆ, ਕਿਉਂਕਿ ਜਦੋਂ ਕੋਈ ਦੋਸ਼ੀ ਨੂੰ ਜੇਲ੍ਹ ਭੇਜਣਾ ਹੁੰਦਾ ਉਦੋਂ ਉਹਦਾ ਜਿਹੜਾ ਮੈਡੀਕਲ ਚੈੱਕਅਪ ਕਰਾਉਣਾ ਜ਼ਰੂਰੀ ਹੁੰਦਾ। ਪਰ ਸੁਰੱਖਿਆ ਪ੍ਰਬੰਧ ਇੰਨੇ ਕੁ ਸਖਤ ਸੀਗੇ ਕਿ ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਆਨਾਕਾਨੀ ਨਾ ਹੋਵੇ, ਪੁਲਿਸ ਦੁਆਰਾ ਪੂਰੀ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ ਸੀਗੇ। ਐਸਐਸਪੀ ਨਾਨਕ ਸਿੰਘ ਦੀ ਜੇਕਰ ਗੱਲ ਕੀਤੀ ਜਾਵੇ, ਉਹਨਾਂ ਨੇ ਵੀ ਜਿਹੜੇ ਹੈਗੇ ਆ ਪੂਰੀ ਜਿਹੜੀ ਹੈਗੀ ਆ ਨਫਰੀ ਵਧਾਈ ਹੋਈ ਸੀਗੀ। ਹਰ ਇੱਕ ਜਗ੍ਹਾ ਤੇ ਜਿੱਥੋਂ ਵੀ ਇਸ ਕਾਫਲੇ ਨੇ ਕਨਵੋਏ ਨੇ ਲੰਘਣਾ ਸੀਗਾ, ਉੱਥੋਂ ਜਿਹੜਾ ਹੈਗਾ ਰੂਟ ਜਿਹੜੇ ਨੇ ਉਹ ਸਪੈਸ਼ਲ ਲਗਾਏ ਗਏ ਸੀਗੇ। ਸੋ ਕਿਤੇ ਨਾ ਕਿਤੇ ਜਿਹੜੀ ਹੈ ਪੰਜਾਬ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਜਿਹੜੀ ਮਿਲਦੀ ਹੋਈ ਨਜ਼ਰ ਆ ਰਹੀ ਹੈ। ਜੀ ਤੇਜਿੰਦਰ।
ਜੀ ਭਾਰਤ, ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਵਿਦੇਸ਼ਾਂ ਦੇ ਵਿੱਚ ਬੈਠੇ ਜੋ ਹੁਣ ਅਪਰਾਧੀ ਨੇ, ਗੈਂਗਸਟਰ ਦੇ ਗੈਂਗਸਟਰ ਹੁਣ ਅੱਤਵਾਦੀ ਹੁਣ, ਉਹਨਾਂ ਤੇ ਨੱਥ ਹੁਣ ਪਾਈ ਜਾ ਰਹੀ ਹੈ। ਪਹਿਲਾ ਮਾਮਲਾ ਹੈ ਜੋ ਵਿਦੇਸ਼ ਦੇ ਵਿੱਚੋਂ ਇਸ ਨੂੰ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਹੋਰ ਵੀ ਜੋ ਹੈ ਜਿਵੇਂ ਮਾਮਲੇ ਪੰਜਾਬ ਦੇ ਵਿੱਚ ਵੱਧਦੇ ਜਾ ਰਹੇ ਨੇ, ਫਿਰੌਤੀਆਂ ਵਪਾਰੀਆਂ ਤੋਂ ਮੰਗੀ ਜਾ ਰਹੀ ਹੈ ਜਾਂ ਫਿਰ ਹੋਰ ਅਪਰਾਧਿਕ ਘਟਨਾਵਾਂ ਹੋ ਰਹੀਆਂ ਨੇ ਜਿਸ ਵਿੱਚ ਸਾਫ਼ ਤੌਰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰ ਅੱਤਵਾਦੀਆਂ ਦੇ ਹੱਥ ਹੁੰਦੇ ਨੇ, ਤੇ ਹੁਣ ਇਹਨਾਂ ਤੇ ਵੀ ਜੋ ਹੈ ਨਕੇਲ ਕਸੀ ਜਾਏਗੀ ਪੰਜਾਬ ਪੁਲਿਸ ਦੇ ਵੱਲੋਂ।
ਜੀ ਬਿਲਕੁਲ, ਪੰਜਾਬ ਪੁਲਿਸ ਦੇ ਆਫੀਸਰਸ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਹੈਗਾ ਇਸ ਸਥਿਤੀ ਤੋਂ ਬਾਅਦ ਕਿ ਹੁਣ ਕੋਈ ਵੀ ਚਾਹੇ ਗੈਂਗਸਟਰ ਕੋਈ ਆਊਟ ਆਫ ਕੰਟਰੀ ਬੈਠਾ ਹੈ, ਜਿੱਥੇ ਮਰਜ਼ੀ ਬੈਠਾ ਹੈ, ਕਹਿੰਦੇ ਆ ਕਿ ਜਿਹੜੀ ਕਾਨੂੰਨੀ ਪ੍ਰਕਿਰਿਆ ਥੋੜੇ ਜਿਹੇ ਹਰਡਲ ਜ਼ਰੂਰ ਆਉਂਦੇ ਨੇ, ਪਰ ਸਰਕਾਰ ਉਹਨਾਂ ਦੀ ਪੂਰੀ ਮਦਦ ਕਰ ਰਹੀ ਹੈਗੀ ਆ।
ਜੀ
ਜਿਸ ਤਰ੍ਹਾਂ ਦੇ ਨਾਲ ਸਰਕਾਰ ਨੇ ਇਸ ਵਾਰੀ ਜਿਹੜੀ ਮਦਦ ਕਰੀ ਹੈਗੀ, ਕਹਿੰਦੇ ਜੇ ਇਸੇ ਤਰ੍ਹਾਂ ਸਰਕਾਰ ਸਾਡੀ ਮਦਦ ਕਰਦੀ ਰਹੂਗੀ ਤਾਂ ਚਾਹੇ ਕਹਿੰਦੇ ਕਿਤੇ ਵੀ ਇਹ ਗੈਂਗਸਟਰ, ਕਿਤੇ ਵੀ ਇਹ ਖੂੰਖਾਰ ਅਪਰਾਧੀ ਹੋਣ, ਉਹਨਾਂ ਦੇ ਗਰੇਬਾਨ ਦੇ ਹੱਥ ਤੱਕ ਜਿਹੜਾ ਪਹੁੰਚ ਜਾਵਾਂਗੇ, ਕਿਉਂਕਿ ਕਾਨੂੰਨ ਦੇ ਹੱਥ ਅਕਸਰ ਹੀ ਕਿਹਾ ਜਾਂਦਾ ਬੜੇ ਲੰਬੇ ਹੁੰਦੇ ਨੇ। ਤਾਂ ਉਹ ਅੱਜ ਉਹ ਕਾਨੂੰਨ ਨੇ, ਪੁਲਿਸ ਪ੍ਰਸ਼ਾਸਨ ਨੇ, ਪੁਲਿਸ ਦੇ ਉਹ ਜਾਬਾਜ਼ ਪੁਲਿਸ ਆਫੀਸਰਾਂ ਨੇ ਕਰਕੇ ਦਿਖਾਇਆ ਹੈ। ਜੀ ਜੀ
ਜੀ ਜੀ ਔਰ ਜਾਬਾਜ਼ ਪੁਲਿਸ ਅਫਸਰਾਂ ਦੇ ਵੱਲੋਂ ਕਰਕੇ ਦਿਖਾਇਆ ਗਿਆ। ਰਮਨਜੀਤ ਰੋਮੀ ਦੀ ਗੱਲ ਕੀਤੀ ਜਾਏ, ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਹੁਣ ਭੇਜਿਆ ਗਿਆ ਤੇ ਉਸ ਤੋਂ ਹੁਣ ਜ਼ਾਹਿਰ ਤੌਰ ਤੇ ਪੁੱਛਗਿੱਛ ਕੀਤੀ ਜਾਏ ਤਾਂ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ।
ਜੀ ਬਹਰਹਾਲ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਹੈਗਾ। ਹੁਣ ਪੁਲਿਸ ਅੱਗੇ ਆਪਣੇ ਕਿਹੜੇ ਤੱਥ ਪੇਸ਼ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ, ਉਹਦੀ ਵੀ ਆਪਣੀ ਡੇਟ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ Rozana Spokesman ਨੇ ਜਿਹੜੀਆਂ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਦਿਖਾਈਆਂ, ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਦੇਰ ਰਾਤ ਤੱਕ ਜਿਹੜੀ ਟੀਮ ਡਟੀ ਰਹੀ, ਔਰ ਉਸ ਦੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ, ਪੁਲਿਸ ਆਫੀਸਰ ਦਾ ਇਹੀ ਕਹਿਣਾ ਸੀਗਾ, ਸੂਤਰਾਂ ਮੁਤਾਬਿਕ ਜੋ ਸਾਨੂੰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹਨੂੰ ਜਿਹੜਾ ਹੈ ਰਿਮਾਂਡ ਤੇ ਜ਼ਰੂਰ ਜਲਦ ਤੋਂ ਜਲਦ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਜਿਹੜੀ ਕਾਨੂੰਨੀ ਪ੍ਰਕਿਰਿਆ ਹੈਗੀ ਆ, ਇੱਕ ਸੰਧੀ ਹੋਈ ਹੈਗੀ ਆ ਜਿਹੜੀ ਹੈ ਕਿਤੇ ਨਾ ਕਿਤੇ ਉਹ ਵੀ ਸੰਧੀ ਦਾ ਹਰ ਇੱਕ ਜਿਹੜੇ ਡਾਕੂਮੈਂਟਸ ਨੇ ਉਹਨਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਇੱਕ ਪ੍ਰੋਟੋਕੋਲ ਹੈ, ਉਹ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਪੁਲਿਸ ਨੂੰ ਆਪਣੀ ਕਾਰਵਾਈ ਉਸੇ ਤਰ੍ਹਾਂ ਕਰਨੀ ਪੈਂਦੀ ਹੈਗੀ ਆ। ਹੁਣ ਦੇਖਦੇ ਹੈਗੇ ਕਿ ਕਿਸ ਤਰ੍ਹਾਂ ਨਾਲ ਚਲਾਨ ਪੇਸ਼ ਕਰਦੇ ਨੇ, ਉਹਦੇ ਵਿੱਚ ਕੀ ਤੱਥ ਰੱਖਣਗੇ ਪੁਲਿਸ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਤੇਜਿੰਦਰ।
ਜੀ ਜੀ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਰਮਨਜੀਤ ਰੋਮੀ ਨੂੰ ਜੋ ਹੈ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈ ਤੇ ਕੀ ਜੋ ਹੈ ਇਸ ਤੋਂ ਬਾਅਦ ਹੁਣ ਜੋ ਹੈ ਇਸ ਤੇ ਨਾਭਾ ਜੇਲ੍ਹ ਬ੍ਰੇਕ ਮਾਮਲੇ ਦੇ ਵਿੱਚ ਪੁੱਛਗਿੱਛ ਹੋਏਗੀ, ਤਾਂ ਬਾਕੀ ਵੀ ਹੋਰ ਕਈ ਮਾਮਲੇ ਇਸ ਦੇ ਖਿਲਾਫ ਦਰਜ ਨੇ, ਉਸ ਖਿਲਾਫ ਵੀ ਜੋ ਹੈ ਕਾਰਵਾਈ ਹੋ ਸਕਦੀ ਹੈ।
ਜੀ ਬਿਲਕੁਲ, ਰਮਨਜੀਤ ਰੋਮੀ ਦੇ ਖਿਲਾਫ ਜਿਹੜੇ ਹੈਗੇ ਤਿੰਨ ਜਿਹੜੇ ਮਾਮਲੇ ਦਰਜ ਨੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਰੈੱਡ ਕਾਰਨਰ ਨੋਟਿਸ ਹੈ ਇਹ ਰੋਮੀ ਦੇ ਜਿਹੜਾ ਹੈਗਾ ਪੁਲਿਸ ਦੁਆਰਾ ਜ਼ਰੂਰ ਇਸ਼ੂ ਕੀਤਾ ਗਿਆ ਸੀਗਾ।
ਜੀ
ਸੋ ਕਿਤੇ ਨਾ ਕਿਤੇ ਜਿਹੜਾ ਆਰਮ ਐਕਟ ਦਾ ਇੱਕ ਜਿਹੜਾ ਮੁਕੱਦਮਾ ਰੋਮੀ ਦੇ ਉੱਤੇ ਹੈ ਔਰ ਜੇਲ੍ਹ ਬ੍ਰੇਕ ਦਾ, ਇਹ ਦੋ ਮੁੱਦੇ ਤਾਂ ਜਿਹੜੇ ਸਾਹਮਣੇ ਨਿਕਲ ਕੇ ਆ ਹੀ ਰਹੇ ਨੇ। ਪਰ ਹੁਣ ਪੁਲਿਸ ਕੋਲ ਹੋਰ ਕੀ ਇਨਪੁਟਸ ਨੇ, ਪੁਲਿਸ ਦੇ ਕੋਲ ਹੋਰ ਕੀ ਤੱਤ ਨੇ, ਪੁਲਿਸ ਕੀ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਚਲਾਨ ਪੇਸ਼ ਕਰੂਗੀ, ਇਹ ਜਿਹੜਾ ਹੈਗਾ ਬਿਲਕੁਲ ਇਹ ਪੇਜ ਦੇ ਉੱਤੇ ਜ਼ਰੂਰ ਅਸੀਂ ਗੱਲ ਕਰਾਂਗੇ। ਪਰ ਜਿਸ ਤਰ੍ਹਾਂ ਦੀ ਨਾਲ ਜੋ ਵੀ ਖਬਰ ਨਿਕਲ ਕੇ ਸਾਹਮਣੇ ਆਊਗੀ, ਜ਼ਰੂਰ ਆਪਾਂ ਦਰਸ਼ਕਾਂ ਨੂੰ ਸ਼ੇਅਰ ਕਰਾਂਗੇ। ਰਮਨ।
ਜੀ ਠੀਕ ਹੈ, ਸ਼ੁਕਰੀਆ ਭਾਰਤ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ। ਇਸੇ ਤਰ੍ਹਾਂ ਅਪਡੇਟ ਵੀ ਤੁਹਾਡੇ ਤੋਂ ਅਸੀਂ ਲੈਂਦੇ ਰਵਾਂਗੇ। ਤਾਂ ਫਿਲਹਾਲ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਰਮਨਜੀਤ ਰੋਮੀ ਨੂੰ ਭੇਜਿਆ ਗਿਆ ਤੇ ਪੁੱਛਗਿੱਛ ਇਸ ਦੌਰਾਨ ਉਸ ਤੋਂ ਹੋਏਗੀ ਤੇ ਜੋ ਹੈ ਕਈ ਖੁਲਾਸੇ ਵੀ ਹੋ ਸਕਦੇ ਨੇ ਇਸ ਪੁੱਛਗਿੱਛ ਦੇ ਦੌਰਾਨ। ਤਾਂ ਵੱਡੀ ਸਫਲਤਾ ਪੰਜਾਬ ਪੁਲਿਸ ਦੀ ਵੀ ਕਹੀ ਜਾ ਸਕਦੀ ਹੈ। ਵਿਦੇਸ਼ਾਂ ਦੇ ਵਿੱਚ ਬੈਠੇ ਹੁਣ ਅਪਰਾਧੀਆਂ ਦੇ ਲਈ ਵੀ ਇਹ ਜਾਣਕਾਰੀ ਕਿ ਹੁਣ ਹੈ ਪੰਜਾਬ ਪੁਲਿਸ ਹੈ, ਪੰਜਾਬ ਸਰਕਾਰ ਜੋ ਹੈ ਅਲਰਟ ਹੈ ਤੇ ਹੁਣ ਉਹਨਾਂ ਤੇ ਜੋ ਕਾਬੂ ਪਾਉਣ ਦੇ ਲਈ ਜੋ ਹੈ ਕਈ ਵੱਡੇ ਕਦਮ ਜੋ ਹੈ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਚੁੱਕੇ ਜਾ ਰਹੇ ਨੇ। ਤੇ ਇਸੇ ਤਹਿਤ ਜੋ ਹੈ ਪੰਜਾਬ ਪੁਲਿਸ ਦੇ ਵੱਲੋਂ ਹਾਂਗਕਾਂਗ ਤੋਂ ਰਮਨਜੀਤ ਰੋਮੀ ਨੂੰ ਜੋ ਹੈ ਇੱਥੇ ਭਾਰਤ ਲਿਆਂਦਾ ਗਿਆ। ਪਹਿਲਾਂ ਦਿੱਲੀ ਦੇ ਵਿੱਚ ਵੀ ਜੋ ਹੈ ਇਸ ਤੋਂ ਪੁੱਛਗਿੱਛ ਕੀਤੀ ਗਈ ਚਾਰ ਘੰਟੇ ਵੱਖ-ਵੱਖ ਏਜੰਸੀਆਂ ਦੇ ਵੱਲੇ ਵੱਲੋਂ ਤੇ ਹੁਣ ਜੋ ਹੈ Nabha ਦੇ ਵਿੱਚ ਲਿਆ ਕੇ ਡਿਊਟੀ ਮੈਜਿਸਟ੍ਰੇਟ ਦੇ ਅੱਗੇ ਇਸ ਨੂੰ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਫਿਲਹਾਲ ਇਸ ਨੂੰ ਭੇਜ ਦਿੱਤਾ ਗਿਆ ਹੈ।